ਆਮ ਆਪਾਂ ਦੁਨੀਆ ਵਿੱਚ ਗੱਲ ਕਰਦੇ ਆਂ, ਸੁਣਦੇ ਆਂ, ਪੜ੍ਹਦੇ ਆਂ ਕਿ ਹਰ ਇਨਸਾਨ ਨੂੰ ਕਿਸੇ ਨਾ ਕਿਸੇ ਨਾਲ ਪਿਆਰ ਹੋ ਜਾਂਦਾ। ਇਹ ਪਿਆਰ, ਇਹ ਪ੍ਰੇਮ ਇੱਕ ਰੱਬੀ ਦਾਤ ਆ, ਕੁਦਰਤੀ ਆ। ਪਤਾ ਨਹੀਂ ਲੱਗਦਾ ਕਦੋਂ ਕਿਸੇ ਨੂੰ ਕੋਈ ਚੰਗਾ ਲੱਗਣ ਲੱਗ ਜਾਂਦਾ। ਪਰ ਇਹ 'ਚ ਅਸੀਂ ਆਮ ਸਾਰੇ ਇੱਕ ਭੁਲੇਖੇ 'ਚ ਰਹਿ ਜਾਂਦੇ ਆ। ਸ਼ੁਰੂ ਤੋਂ ਹੀ ਸਾਡੇ ਦਿਮਾਗ ਦੇ ਵਿੱਚ ਇਹ ਸਮਝ ਪਾਈ ਗਈ ਹੈ ਕਿ ਪ੍ਰੇਮ ਕਿਸੇ ਦੂਸਰੇ ਨਾਲ ਹੁੰਦਾ ਜਿਹੜਾ ਸਾਨੂੰ ਚੰਗਾ ਲੱਗਦਾ। ਪਰ ਜਦੋਂ ਅਸੀਂ ਇਹ ਪ੍ਰੇਮ ਦੀ ਖੇਡ ਖੇਡਦੇ ਆ ਨਾ, ਜਦੋਂ ਪ੍ਰੇਮ ਸੱਚੀ ਪ੍ਰੇਮ ਹੋਵੇ ਤਾਂ ਫਿਰ ਦੂਸਰਾ ਕਦੇ ਵੀ ਦੂਸਰਾ ਨਹੀਂ ਰਹਿ ਜਾਂਦਾ। ਅਸਲ 'ਚ ਜਿਹੜੀ ਗੱਲ ਕਰਦੇ ਆ ਕਿ ਪ੍ਰੇਮ ਰੱਬੀ ਦਾਤ ਹੁੰਦਾ ਨਾ, ਇਹ ਤਾਂ ਹੀ ਰੱਬੀ ਦਾਤ ਹੁੰਦਾ। ਇਹ ਹੁੰਦਾ ਦੋ ਤੋਂ ਸ਼ੁਰੂ ਆ, ਪਰ ਲੈ ਕੇ ਇੱਕ 'ਚ ਹੀ ਜਾਂਦਾ। ਜਿਵੇਂ ਅਸੀਂ ਕਿਸੇ ਦਾ ਵੀ ਕੋਈ ਰੂਪ ਆ, ਸਵਰੂਪ ਆ, ਉਹਨੂੰ ਦੇਖ ਕੇ ਕੋਈ ਮੁੰਡਾ ਕੁੜੀ ਜਾਂ ਕੋਈ ਜਾਨਵਰ, ਪੰਛੀ, ਕੋਈ ਵੀ ਇਹੋ ਜਿਹਾ ਚੀਜ਼ ਜਿਹੜੀ ਸਾਡੇ ਮਨ ਨੂੰ ਬੜੀ ਸੋਹਣੀ ਲੱਗਦੀ ਆ, ਅਸੀਂ ਉਹਦੇ ਪ੍ਰੇਮ 'ਚ ਪੈ ਜਾਂਦੇ ਆ। ਛੋਟਾ ਜਿਹਾ ਬੱਚਾ ਹੋਵੇ, ਛੋਟਾ ਜਿਹਾ ਕੁੱਤੇ ਦਾ ਪਿੱਲਾ ਹੋਵੇ, ਬੱਕਰੀ ਹੋਵੇ, ਕਤੂਰਾ, ਬਿੱਲੀ ਦਾ ਬਲੂੰਗੜਾ ਹੋਵੇ, ਕੋਈ ਵੀ ਹੋਵੇ, ਜਾਂ ਬਹੁਤ ਸੋਹਣਾ ਕੋਈ ਇਨਸਾਨ ਹੋਵੇ, ਉਹ ਭਾਵੇਂ ਮਰਦ ਹੋਵੇ, ਔਰਤ ਹੋਵੇ, ਕੁੜੀ ਹੋਵੇ, ਮੁੰਡਾ ਹੋਵੇ। ਹਾਂ, ਇਹ ਸੱਚ ਆ, ਪ੍ਰੇਮ ਦੂਜੇ ਤੋਂ ਸ਼ੁਰੂ ਹੁੰਦਾ, ਪਰ ਅਸਲ ਦੇ ਵਿੱਚ ਪ੍ਰੇਮ ਦਾ ਸਿਖਰ ਤਾਂ ਇੱਕ ਹੀ ਰਹਿ ਜਾਂਦਾ ਕਿ ਜਦੋਂ ਦੂਜਾ ਵੀ ਕੋਈ ਮਾਇਨੇ ਨਾ ਰੱਖੇ, ਸਿਰਫ ਆਪ ਹੀ ਉਹ ਬਣ ਜਾਵੇ। ਆਪ ਦੀ ਵੀ ਆਇਡੈਂਟੀਟੀ ਖਤਮ ਹੋ ਜੇ ਤੇ ਦੂਜੇ ਦੀ ਵੀ ਆਇਡੈਂਟੀਟੀ ਖਤਮ ਹੋ ਜੇ ਤੇ ਸਿਰਫ ਪ੍ਰੇਮ ਹੀ ਰਹਿ ਜਾਵੇ, ਜਿਹੜਾ ਉਸ ਪ੍ਰਮਾਤਮਾ ਦੇ ਦਰ ਤੇ ਕਬੂਲ ਹੋਵੇ। ਤੂੰ ਤੂੰ ਕਰਤਾ ਤੂੰ ਹੁਆ ਦੀ ਅਵਸਥਾ, ਇਹ ਪ੍ਰੇਮ ਦਾ ਸਿਖਰ ਆ। ਇਹ ਸੱਚ ਆ ਕਿ ਜਿਹਨੇ ਇਸ਼ਕ ਹਕੀਕੀ ਨਹੀਂ ਕੀਤਾ, ਉਹਨੇ ਕੁਛ ਨਹੀਂ ਕੀਤਾ। ਪਰ ਜਿੰਨਾ ਚਿਰ ਸਾਨੂੰ ਇਸ਼ਕ ਮਜਾਜੀ ਨਹੀਂ ਹੁੰਦਾ, ਓਨਾ ਚਿਰ ਇਸ਼ਕ ਹਕੀਕੀ ਸਿਰੇ ਚੜ੍ਹ ਹੀ ਨਹੀਂ ਸਕਦਾ। ਇਸ ਕਰਕੇ ਮੋਹ ਦੀਆਂ ਤੰਦਾਂ ਤੋਂ ਬਾਹਰ ਨਿਕਲ ਕੇ, ਸਰੀਰਾਂ ਦੀ ਅਟਰੈਕਸ਼ਨ ਤੋਂ ਪਾਸੇ ਹੋ ਕੇ ਰੂਹਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ। ਉਹ ਕਿਸੇ ਵੀ ਰੂਹ ਹੋ ਸਕਦੀ ਆ, ਉਹ ਮੁੰਡੇ ਕੁੜੀ ਦੀ, ਕਿਸੇ ਜਾਨਵਰ ਪੰਛੀ ਦੀ, ਕਿਸੇ ਦਰਖਤ ਦੀ। ਇਹ ਜਿੱਥੇ ਮੈਂ ਖੜ ਕੇ ਇਹ ਵੀਡੀਓ ਬਣਾ ਰਿਹਾ, ਇਹ ਜਗ੍ਹਾ ਇੰਨੀ ਪਿਆਰੀ ਆ, ਇੰਨੀ ਪਿਆਰੀ ਆ ਕਿ ਉਸ ਪਿਆਰੇ ਰੱਬ ਦਾ, ਉਹ ਕਾਦਰ ਦਾ ਇੱਥੇ ਦੀਦਾਰ ਹੁੰਦਾ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕੀ ਫੀਲ ਕਰ ਰਿਹਾ। ਸੋਹਣੀ ਸੋਹਣੀ ਠੰਡੀ ਠੰਡੀ ਹਵਾ, ਪਿਆਰੀ ਪਿਆਰੀ ਪੰਛੀਆਂ ਦੀ ਆਵਾਜ਼, ਲੋਕ ਲੰਘਦੇ ਟੱਪਦੇ, ਇੰਨਾ ਕੁਛ ਰੌਲਾ ਗੌਲਾ ਹਾਈਵੇ ਤੇ ਨਾਲ ਆ, ਪਰ ਫੇਰ ਵੀ ਇਹ ਜਗ੍ਹਾ ਦਾ ਪਿਆਰ ਆ ਜਿਹੜਾ, ਉਹ ਮੈਨੂੰ ਉਸ ਪਿਆਰੇ ਕਾਦਰ ਦੇ ਵੱਲ ਨੂੰ ਖਿੱਚ ਰਿਹਾ, ਮਹਿਸੂਸ ਕਰ ਰਿਹਾ ਮੈਂ ਉਹਨੂੰ। ਤਾਂ ਮੈਂ ਇਹੀ ਮਹਿਸੂਸ ਕੀਤਾ ਤੇ ਮੈਂ ਦਵਾ ਦਵ ਮਨ ਦੇ ਵਿੱਚ ਫੁਰਨਾ ਆਇਆ ਤੇ ਮੈਂ ਵੀਡੀਓ ਬਣਾ ਲਈ ਕਿ ਹਾਂ, ਪਿਆਰ ਦੋ ਤੋਂ ਸ਼ੁਰੂ ਹੁੰਦਾ ਪਰ ਪਹੁੰਚਦਾ ਇੱਕ ਤੇ ਹੀ ਹੈ, ਜਿੱਥੇ ਅਸੀਂ ਅਸੀਂ ਨਹੀਂ ਰਹਿ ਜਾਂਦੇ, ਦੂਜਾ ਦੂਜਾ ਨਹੀਂ ਰਹਿ ਜਾਂਦਾ, ਸਿਰਫ ਪ੍ਰੇਮ ਹੀ ਰਹਿ ਜਾਂਦਾ, ਇਸ਼ਕ ਹੀ ਰਹਿ ਜਾਂਦਾ। ਤੇ ਜਦੋਂ ਅਸੀਂ ਇਸ ਫੀਲਿੰਗ ਦੇ ਵਿੱਚ ਪਹੁੰਚ ਜਾਂਦੇ ਹਾਂ, ਉਦੋਂ ਸਾਡਾ ਪਿਆਰਾ ਰੱਬ ਸਾਨੂੰ ਆ ਕੇ ਟੱਚ ਕਰਦਾ, ਕਿਉਂਕਿ ਉਹ ਪਿਆਰ ਦਾ ਭੁੱਖਾ, ਜਿੱਥੇ ਉਹਨੂੰ ਪਿਆਰ ਦਿਖਦਾ ਉੱਥੇ ਉਹ ਆ ਜਾਂਦਾ। ਤੇ ਜੇ ਤੁਸੀਂ ਕਿਸੇ ਗਿਣਤੀਆਂ ਮਿੰਤੀਆਂ ਨਾਲ, ਕਿਸੇ ਸਮਾਂਬੱਧ ਚੱਕਰ ਦੇ ਵਿੱਚ ਉਸ ਪਿਆਰੇ ਨੂੰ ਯਾਦ ਕਰਦੇ ਹੋ, ਤਾਂ ਉਹ ਤੁਹਾਡੇ ਕੋਲੇ ਕਦੇ ਨਹੀਂ ਆਊਗਾ। ਉਹ ਤਾਂ ਸਹਿਜ ਸੁਭਾਅ, ਪਤਾ ਹੀ ਨਹੀਂ ਕਦੋਂ, ਜਦੋਂ ਤੁਹਾਡੇ ਰੂਹ ਦੇ ਵਿੱਚ ਪਿਆਰ ਦਾ ਤੁਣਕਾ ਉੱਠਦਾ, ਉਹ ਉਦੋਂ ਹੀ ਆ ਜਾਂਦਾ। ਤੇ ਜਦੋਂ ਤੁਣਕੇ ਵੱਜਦੇ ਆ ਤੇ ਉਹ ਆ ਕੇ ਨੱਚਣ ਲੱਗ ਜਾਂਦਾ। ਫਿਰ ਅਸੀਂ ਅਸੀਂ ਨਹੀਂ ਰਹਿ ਜਾਂਦੇ ਤੇ ਰੱਬ ਰੱਬ ਨਹੀਂ ਰਹਿ ਜਾਂਦਾ, ਤੇ ਫਿਰ ਅਸੀਂ ਇੱਕ ਤੇ ਇੱਕ ਹੀ ਹੋ ਜਾਂਦੇ ਆ। ਫਿਰ ਉਹ ਤੂੰ ਤੂੰ ਦੀ ਅਵਸਥਾ ਜਿਹੜੀ ਆਉਂਦੀ ਹੈ ਨਾ, ਉਹ ਤੁਹਾਡੇ ਕਿਸੇ ਪਾਠ ਪੂਜਾ ਦੇ ਵਿੱਚ ਨਹੀਂ ਮਿਲਦੀ। ਉਹ ਤਾਂ ਉਹਦੇ ਪਿਆਰੇ ਦੇ ਨਾਲ ਨੱਚਣ ਨਾਲ ਹੀ ਮਿਲਦੀ ਹੈ, ਉਹਨੂੰ ਟੱਚ ਕਰਨ ਨਾਲ ਹੀ ਮਿਲਦੀ ਹੈ। ਕੋਸ਼ਿਸ਼ ਕਰਿਓ ਧਰਮਾਂ ਦੇ ਬੰਧਨਾਂ ਤੋਂ ਬਾਹਰ ਨਿਕਲ ਕੇ ਉਸ ਪਿਆਰੇ ਕਾਦਰ ਦੀ ਕੁਦਰਤ ਦੇ ਨਾਲ ਟੱਚ ਹੋਵੋ। ਕਿਸੇ ਨੂੰ ਵੀ ਪਿਆਰ ਕਰੋ, ਪਰ ਪਿਆਰ ਕਰੋ, ਪ੍ਰੇਮ ਕਰੋ, ਇਸ਼ਕ ਕਰੋ। ਇੰਨਾ ਇਸ਼ਕ ਕਰੋ ਕਿ ਤੁਸੀਂ ਤੁਸੀਂ ਨਾ ਰਹਿ ਜਾਓ, ਉਹ ਉਹ ਨਾ ਰਹਿ ਜੇ, ਸਿਰਫ ਉਹ ਖੁਦਾ ਹੀ ਰਹਿ ਜੇ। ਉਹ ਆਪ ਆ ਕੇ ਨੱਚੇ ਤੇ ਤੁਹਾਨੂੰ ਵੀ ਨਾਲ ਨਚਾਵੇ। ਤੇ ਫਿਰ ਜਿਵੇਂ ਬੁੱਲ੍ਹੇ ਨੂੰ ਵੀ ਕਹਿਣਾ ਪੈ ਗਿਆ ਸੀ, ਜਦੋਂ ਆਸ਼ਿਕ ਦੇ ਸਾਹਮਣੇ ਉਹਦਾ ਮੁਰਸ਼ਿਦ ਹੋਵੇ ਤੇ ਫਿਰ ਉਹਨੂੰ ਨੱਚਣਾ ਪੈ ਹੀ ਜਾਂਦਾ, ਤੇ ਜਦੋਂ ਮੁਰੀਦ ਮੁਰਸ਼ਿਦ ਦੇ ਸਾਹਮਣੇ ਨੱਚਦਾ ਤੇ ਮੁਰਸ਼ਿਦ ਵੀ ਫਿਰ ਸਾਹਮਣੇ ਬੈਠਾ ਨਹੀਂ ਰਹਿ ਜਾਂਦਾ, ਉਹ ਵੀ ਮੁਰੀਦ ਦੇ ਨਾਲ ਹੀ ਆ ਕੇ ਨੱਚਣ ਲੱਗ ਜਾਂਦਾ। ਤੇ ਜਦੋਂ ਮੁਰੀਦ ਤੇ ਮੁਰਸ਼ਿਦ ਇਕੱਠੇ ਨੱਚਦੇ ਆ, ਫਿਰ ਮੁਰਸ਼ਿਦ ਮੁਰਸ਼ਿਦ ਨਹੀਂ ਰਹਿ ਜਾਂਦਾ ਤੇ ਮੁਰੀਦ ਮੁਰੀਦ ਨਹੀਂ ਰਹਿ ਜਾਂਦਾ। ਤੇ ਫਿਰ ਉਦੋਂ ਬਾਬਾ ਕਹਿੰਦਾ, ਉਹ ਆਪੇ ਹੀ ਗੁਰਚੇਲਾ, ਉਹ ਆਪੇ ਹੀ ਸਭ ਕੁਝ ਹੋ ਜਾਂਦਾ। ਨਾ ਉਹ ਚੇਲਾ ਰਹਿ ਜਾਂਦਾ, ਨਾ ਉਹ ਗੁਰੂ ਰਹਿ ਜਾਂਦਾ, ਉਹ ਖੁਦ ਹੀ ਖੁਦਾ ਹੀ ਰਹਿ ਜਾਂਦਾ। ਇਸ ਕਰਕੇ ਰੱਬ ਨਾਲ ਪਿਆਰ ਪਾਉਣ ਤੋਂ ਪਹਿਲਾਂ ਇਸ਼ਕ ਮਜਾਜੀ ਕਰੋ, ਇਸ਼ਕ ਹਕੀਕੀ ਤੱਕ ਪਹੁੰਚੋ, ਫਿਰ ਤੁਸੀਂ ਤੁਸੀਂ ਨਹੀਂ ਰਹੋਗੇ ਤੇ ਖੁਦਾ ਖੁਦਾ ਨਹੀਂ ਰਹੂਗਾ ਤੇ ਦੋਨੋਂ ਇੱਕ ਹੋ ਜਾਓਗੇ। ਮਜ਼ਾ ਲਓ ਜ਼ਿੰਦਗੀ ਦਾ। ਇਸ ਜ਼ਿੰਦਗੀ ਦੇ ਵਿੱਚ ਉਹ ਮਜ਼ਾ ਲੈਣ ਵਾਸਤੇ ਸਾਨੂੰ, ਉਹ ਇੰਜੋਏ ਕਰਨ ਵਾਸਤੇ ਸਾਨੂੰ ਪੈਦਾ ਕੀਤਾ। ਆਪ ਨੱਚੋ, ਰੱਬ ਨੂੰ ਨਚਾਓ, ਸਮਾਂ ਖੁਸ਼ੀਆਂ ਨਾਲ ਬਿਤਾਓ, ਧਰਤੀ ਤੇ ਆਓ ਤੇ ਧਰਤੀ ਤੋਂ ਜਾਓ ਤੇ ਰੱਬ ਦੇ ਵਿੱਚ ਸਮਾ ਜਾਓ।